ਹਾਂਜੀ, ਅੱਜ ਪਹੁੰਚੇ ਹਾਂ ਰਾਜਕੁਮਾਰ ਕਾਂਗੜਾ ਦੇ, ਪੀਂਦੇ ਹਾਂ ਗੂੰਦ ਕਤੀਰਾ ਬਾਈ ਤੋਂ, ਕਹਿੰਦੇ ਬਹੁਤ ਵਧੀਆ ਬਣਾਉਂਦਾ ਗਾ। Sunam M C market. ਗਰਮੀ ਬਹੁਤ ਜ਼ਿਆਦਾ ਬਾਬਿਓ, ਪੀਆ ਕਰੋ ਵੱਧ ਤੋਂ ਵੱਧ ਗੂੰਦ ਕਤੀਰਾ ਗਰਮੀਆਂ 'ਚ, ਗਰਮੈਸ਼ ਨਹੀਂ ਕਰਦਾ ਹੈਗਾ ਇਹ। ਨਿੰਬੂ ਦਾ ਰਸ ਪਾ ਲਿਆ, ਇੱਧਰ ਗੂੰਦ ਕਤੀਰਾ ਪਾਊ। ਬਰਫ਼ ਬੁਰਫ ਪੂਰੀ ਪਾਈ ਹੋਈ ਆ, ਠੰਡਾ ਹੁੰਦਾ ਪੂਰਾ। ਵਧੀਆ ਕੰਮ ਆ ਬਾਈ ਕਾ। ਲਓ ਜੀ, ਇਹ ਦੁਕਾਨ ਐਮ ਸੀ ਮਾਰਕੀਟ ਕੋਲੇ ਲੱਗਦੀ ਆ ਰੇਹੜੀ ਬਾਈ ਦੀ। ਠੰਡੀ ਲੱਸੀ ਵੀ ਅਵੇਲੇਬਲ ਆ ਬਾਈ ਲਵੇ। ਦਸ ਰੁਪਏ ਗਲਾਸ ਆ ਲੱਸੀ ਦਾ ਵੀ।
ਕਿਵੇਂ ਲੱਗਿਆ ਬਾਈ? ਘੈਂਟ ਆ।